ਵੱਖਰੀ ਤਸਵੀਰ ਦਿਖਾਵਾਂਗੇ ਸ਼੍ਰੀ ਅਨੰਦਪੁਰ ਸਾਹਿਬ ਦੇ ਜਿਹੜੇ ਉਹ ਪੰਜ ਪਿੰਡਾਂ ਦੀ ਕੀ ਸਥਿਤੀ ਹੈਗੀ ਹੈ ਜਿਨ੍ਹਾਂ ਦੇ ਵੱਲੋਂ ਬਾਈਕਾਟ ਕੀਤਾ ਗਿਆ ਇਹਨਾਂ ਦੋ ਹਜ਼ਾਰ ਚੌਵੀ ਦੀਆਂ ਇਲੈਕਸ਼ਨਾਂ ਦਾ। ਪੂਰੇ ਬਾਰਾਂ ਸੌ ਤੋਂ ਵੱਧ ਵੋਟਾਂ ਦੇ ਜਿਹੜਾ ਪਿੰਡ ਹੈਗਾ ਆ, ਮਹਿਜ਼ ਇੱਕ ਵੋਟ ਹੀ ਹੁਣ ਤੱਕ ਪੋਲ ਹੋਈ ਹੈ। ਸੋ ਜਿੱਥੇ ਪੰਜਾਬ ਦੇ ਵਿੱਚ ਇਲੈਕਸ਼ਨਾਂ ਨੂੰ ਲੈ ਕੇ ਇਸ ਵੇਲੇ ਪੂਰਾ ਮਾਹੌਲ ਭਖਿਆ ਹੋਇਆ ਤੇ ਵੱਡੀ ਗਿਣਤੀ ਦੇ ਵਿੱਚ ਜਿੱਥੇ ਵੋਟ ਲੋਕ ਪੋਲ ਕਰਨ ਦੇ ਲਈ ਪਹੁੰਚ ਰਹੇ ਨੇ, ਪਰ ਹੁਣ ਤੁਹਾਨੂੰ ਇੱਕ ਵੱਖਰੀ ਤਸਵੀਰ ਦਿਖਾਵਾਂਗੇ ਸ਼੍ਰੀ ਅਨੰਦਪੁਰ ਸਾਹਿਬ ਦੇ ਜਿਹੜੇ ਉਹ ਪੰਜ ਪਿੰਡਾਂ ਦੀ ਕੀ ਸਥਿਤੀ ਹੈਗੀ ਹੈ ਜਿਨ੍ਹਾਂ ਦੇ ਵੱਲੋਂ ਬਾਈਕਾਟ ਕੀਤਾ ਗਿਆ ਇਹਨਾਂ ਦੋ ਹਜ਼ਾਰ ਚੌਵੀ ਦੀਆਂ ਇਲੈਕਸ਼ਨਾਂ ਦਾ। ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਅਨੰਦਪੁਰ ਸਾਹਿਬ ਜਿਹੜੇ ਕਿ ਪੰਜ ਪਿੰਡਾਂ ਦਾ ਇੱਕ ਬਲਾਕ ਬਣਾਇਆ ਗਿਆ, ਜਿਸ ਦੇ ਵਿੱਚ ਗੁੜਾ, ਕਸੋਲੀ, ਭਕਿੰਡੀ ਅਤੇ ਕਰੌਂਦੇ ਵਾਲਾ ਪਿੰਡ ਸ਼ਾਮਲ ਹੈ। ਇਸੇ ਪੰਜ ਪਿੰਡਾਂ ਦਾ ਜਿਹੜਾ ਕਿ ਇੱਕ ਬੂਥ ਬਣਾਇਆ ਗਿਆ। ਹਲੇ ਜਿਹੜੇ ਦੁਪਹਿਰ ਦਾ ਇਸ ਸਮੇਂ ਤਕਰੀਬਨ ਬਾਰਾਂ ਵਜੇ ਦੇ ਲਗਭਗ ਇੱਕ ਇੱਕ ਵਜੇ ਦੇ ਕਰੀਬ ਦਾ ਸਮਾਂ ਹੋ ਚੁੱਕਿਆ ਹੈ ਤੇ ਮਹਿਜ਼ ਇਸ ਪੂਰੇ ਬਾਰਾਂ ਸੌ ਤੋਂ ਵੱਧ ਵੋਟਾਂ ਦੇ ਜਿਹੜਾ ਪਿੰਡ ਹੈਗਾ ਆ, ਮਹਿਜ਼ ਇੱਕ ਵੋਟ ਹੀ ਹੁਣ ਤੱਕ ਪੋਲ ਹੋਈ ਹੈ। ਪੂਰੇ ਦਾ ਪੂਰਾ ਜਿਹੜਾ ਕਿ ਇੱਥੇ ਪੋਲਿੰਗ ਬੂਥ ਹੈ ਉਹ ਖਾਲੀ ਪਿਆ ਹੈ, ਪਰ ਜਿਹੜੇ ਅਫਸਰ ਹੈਗੇ ਨੇ, ਪੁਲਿਸ ਮੁਲਾਜ਼ਮ ਹੈਗੇ ਨੇ, ਉਹ ਆਪਣੀ ਡਿਊਟੀ ਸੰਭਾਲੇ ਹੋਏ ਨੇ। ਇਹਨਾਂ ਇਲਾਕੇ ਦੇ ਜਿਹੜੇ ਲੋਕਾਂ ਦੇ ਸਮੱਸਿਆ ਹੈਗੀ ਹੈ ਉਹ ਜ਼ਿਆਦਾਤਰ ਇਹ ਹੈ ਕਿ ਇਹ ਜਿਹੜਾ ਕਿ ਆਜ਼ਾਦੀ ਮਿਲੇ ਨੂੰ ਬੇਸ਼ੱਕ ਕਾਫੀ ਵੱਡਾ ਅਰਸਾ ਹੋ ਚੁੱਕਿਆ ਹੈ, ਪਰ ਇਲਾਕੇ ਦਾ ਹਾਲੇ ਤੱਕ ਵਿਕਾਸ ਨਹੀਂ ਹੋਇਆ ਅਤੇ ਚੰਡੀਗੜ੍ਹ ਦੇ ਨਾਲ ਲੱਗਦੇ ਇਹਨਾਂ ਪਿੰਡਾਂ ਦੇ ਹਾਲਾਤ ਬਹੁਤ ਜ਼ਿਆਦਾ ਜਿਹੜੇ ਉਹ ਮਾੜੇ ਹੈਗੇ ਨੇ, ਜਿਸ ਕਰਕੇ ਮੁੱਢਲੀਆਂ ਸਹੂਲਤਾਂ ਤੱਕ ਵੀ ਇੱਥੇ ਮੌਜੂਦ ਨਹੀਂ ਹੈ, ਜਿਸ ਦੇ ਰੋਸ ਵਜੋਂ ਇਹਨਾਂ ਪਿੰਡਾਂ ਦੇ ਲੋਕਾਂ ਦੇ ਵੱਲੋਂ ਦੋ ਹਜ਼ਾਰ ਚੌਵੀ ਦੀਆਂ ਇਲੈਕਸ਼ਨਾਂ ਦਾ ਬਾਈਕਾਟ ਕਰਨ ਦਾ ਐਲਾਨ ਕੀਤਾ ਤੇ ਅੱਜ ਉਸ ਦਾ ਪੂਰਾ ਅਸਰ ਦੇਖਣ ਨੂੰ ਵੀ ਮਿਲ ਰਿਹਾ। ਤੇ ਜਿਸ ਤਰ੍ਹਾਂ ਦੇ ਨਾਲ ਪੋਲਿੰਗ ਬੂਥ ਤਾਂ ਲਗਾ ਦਿੱਤਾ ਗਿਆ, ਸਵੇਰ ਤੋਂ ਜਿਹੜਾ ਕਿ VOTING ਪ੍ਰਕਿਰਿਆ ਉਹ ਸ਼ੁਰੂ ਹੋਈ ਹੋਈ ਹੈ, ਪਰ ਹਲੇ ਤੱਕ ਕੋਈ ਵੀ ਪਿੰਡ ਦਾ ਵਿਅਕਤੀ ਇੱਥੇ ਆਪਣਾ ਮਤ ਅਧਿਕਾਰ ਦਾ ਪ੍ਰਯੋਗ ਕਰਨ ਦੇ ਲਈ ਨਹੀਂ ਪਹੁੰਚ ਰਿਹਾ। ਦੂਜੇ ਪਾਸੇ ਪਿੰਡ ਦੇ ਜਿਹੜੇ ਲੋਕ ਹੈਗੇ ਨੇ ਉਹਨਾਂ ਨਾਲ ਵੀ ਰਾਬਤਾ ਕਰਾਂਗੇ ਕਿ ਕੀ ਵਜ੍ਹਾ ਹੈਗੀ ਹੈ, ਕਿਉਂ ਉਹਨਾਂ ਦੇ ਵਿੱਚ ਇੰਨਾ ਰੋਸ ਹੈਗਾ ਹੈ, ਕਿਉਂ ਉਹਨਾਂ ਦੇ ਵੱਲੋਂ ਅੱਜ ਜਿਹੜਾ ਕਿ ਬੇਹੱਦ ਵੱਡਾ ਦਿਨ ਹੈਗਾ ਆ, ਕੇਂਦਰ ਦੇ ਵਿੱਚ ਸਰਕਾਰ ਦੀ ਜਿਹੜੀ ਆ ਉਹ ਚੋਣ ਕਰਨੀ ਹੈ, ਆਮ ਲੋਕਾਂ ਨੇ ਆਪਣੇ ਵੋਟ ਅਧਿਕਾਰ ਦੀ ਵਰਤੋਂ ਕਰਕੇ ਕਿਉਂ ਉਹਨਾਂ ਦੇ ਵੱਲੋਂ ਆਪਣੇ ਇਸ ਅਧਿਕਾਰ ਦੀ ਵਰਤੋਂ ਨਹੀਂ ਕੀਤੀ ਜਾ ਰਹੀ। ਆਓ ਪਿੰਡ ਦੇ ਲੋਕਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਸੋ ਇੱਕ ਪਾਸੇ ਇਸੇ ਪਿੰਡ ਦੇ ਲੋਕਾਂ ਵੱਲੋਂ ਬਾਈਕਾਟ ਕੀਤਾ ਗਿਆ, ਉਧਰ ਹੀ ਕੁਝ ਅਜਿਹੇ ਜਿਹੜੇ ਕਿ ਪਿੰਡ ਦੇ ਕੁਝ ਲੋਕ ਹੈਗੇ ਨੇ ਜਿਹਦੇ ਵੱਲੋਂ ਵੋਟ ਦਾ ਅਧਿਕਾਰ ਦਾ ਵਰਤੋਂ ਕੀਤੀ ਗਈ ਹੈ। ਕੀ ਨਾਮ ਹੈ ਜੀ ਤੁਹਾਡਾ?
ਸੁੰਦਰ ਰਾਮ ਜੀ।
ਸੁੰਦਰ ਰਾਮ ਜੀ, ਵੋਟ ਪਾ ਕੇ ਆਏ ਹੋ, ਨਿਸ਼ਾਨ ਦਿਖਾਓਗੇ ਆਪਾਂ ਨੂੰ?
ਹਾਂਜੀ।
ਹਾਂ, ਸੋ ਇਹ ਦੇਖ ਸਕਦੇ ਹੋ ਕਿ ਜਿਹੜਾ ਇੰਕ ਦਾ ਨਿਸ਼ਾਨ ਹੈ ਉਹ ਲਗਾਇਆ ਗਿਆ ਹੈ। ਹਾਲਾਂਕਿ ਪਿੰਡ ਦੇ ਲੋਕਾਂ ਦੇ ਵੱਲੋਂ ਇਕੱਠੇ ਹੋ ਕੇ ਬਾਈਕਾਟ ਦਾ ਐਲਾਨ ਕੀਤਾ ਗਿਆ ਸੀ। ਤੁਸੀਂ ਪਿੰਡ ਵਾਲਿਆਂ ਦੀ ਜਿਹੜੀਆਂ ਮੰਗਾਂ ਨੇ ਉਹਨਾਂ ਤੋਂ ਸਹਿਮਤੀ ਨਹੀਂ ਪ੍ਰਗਟਾ ਰਹੇ?
ਸਰ, ਬੰਦੇ ਕਈ ਤਰ੍ਹਾਂ ਦੇ ਬੰਦੇ ਆ ਸਰ।
ਹਾਂਜੀ।
ਚੋਰ ਬੰਦੇ ਆ ਜੀ, ਠਾਕੇ ਬੰਦੇ ਆ।
ਹਾਂ।
ਸਰ ਜੀ, ਆਪ- ਆਪਾਂ ਉਹਨਾਂ ਦੇ ਨਾਲ ਲਾ ਕੇ ਮਰਨਾ ਥੋੜੀ ਹੈ ਜੀ।
ਹੂੰ।
ਹੁਣ ਉਹ ਤਾਂ ਲੁੱਟ ਕੇ ਖਾ ਗਏ ਜੀ।
ਹੂੰ।
ਆਪਾਂ ਸਰਕਾਰੀ ਮੁਲਾਜ਼ਮ ਹੈ ਜੀ।
ਅੱਛਾ ਜੀ, ਸਰਕਾਰੀ ਮੁਲਾਜ਼ਮ ਹੋ ਤੁਸੀਂ?
ਅਸੀਂ ਸਰਕਾਰੀ ਮੁਲਾਜ਼ਮ ਹੀ, ਰਿਟਾਇਰ ਹੋ ਚੁੱਕੇ ਜੀ ਆਪਾਂ।
ਅੱਛਾ।
ਮੈਂ ਵੋਟ ਪਾਉਣਾ, ਮੇਰਾ ਹੱ- ਹੱਕ ਬਣਦਾ ਜੀ ਵੋਟ ਦਾ।
ਹਾਂ, ਬਾਕੀ ਤੁਹਾਡਾ ਹੱਕ ਬਣਦਾ ਹੈਗਾ, ਪਰ ਉਹਨਾਂ ਦੇ ਵੱਲੋਂ ਜਿਹੜਾ ਰੋਸ ਜ਼ਾਹਰ ਕੀਤਾ ਜਾ ਰਿਹਾ ਉਹ ਕਿੱਥੋਂ ਤੱਕ ਸਹੀ ਹੈ?
ਰੋਜ਼ ਸਰ, ਇੰਨਾ ਮੈਂ ਪੜ੍ਹਿਆ ਲਿਖਿਆ ਹੈ ਨਹੀਂ ਸਰ।
ਹਾਂ।
ਇੰਨਾ ਮੈਂ ਬੋਲ ਨਹੀਂ ਸਕਦਾ।
ਹਾਂ।
ਤੇ ਉਹਨਾਂ ਦੇ ਵੱਲੋਂ ਇਹ ਵੀ ਗੱਲ ਆਖੀ ਗਈ ਹੈ ਕਿ ਜਿਹੜਾ ਵੋਟ ਪਾਊਗਾ ਅਸੀਂ ਉਹਦਾ ਬਾਈਕਾਟ ਕਰਾਂਗੇ।
ਹਾਂਜੀ ਹਾਂਜੀ, ਇਹ ਪਿੰਡ ਵਾਲੇ ਬੰਦੇ ਕਹਿ ਰਹੇ ਜੀ, ਸਰਪੰਚ, ਪੰਚ, ਲੰਬੜਦਾਰ ਜੋ ਕਹਿ ਰਹੇ ਜੀ।
ਹਾਂ ਹਾਂ, ਤੇ ਇਹ ਇਹ ਸਿੱਧਾ ਸਿੱਧਾ ਕਹਿ ਦਈਏ ਕਿ ਲੋਕਾਂ ਨੂੰ ਧਮਕਾਇਆ ਜਾ ਰਿਹਾ।
ਇਹ ਕਹਿੰਦੇ ਵੀ ਲੋਕਾਂ ਨੂੰ ਧਮਕਾਇਆ ਜਾ ਰਿਹਾ ਜੀ। ਇਹ ਕਹਿੰਦੇ ਵੀ ਅਸੀਂ ਪਿੰਡ ਚੋਂ ਬਾਹਰ ਕੱਢ ਦੂੰਗੇ ਜਿਹੜਾ ਬੰਦਾ ਵੋਟ ਪਾਏਗਾ।
ਹੂੰ ਹਾਂ, ਅੱਛਾ ਜੀ।
ਹੁਣ ਦੇਖੀ ਜਾਊ ਸਰ, ਬਾਹਰ ਕੱਢਦੇ ਆ, ਅੰਦਰ ਰਹਿੰਦੇ ਪਿੰਡ 'ਚ।
ਹਾਂ, ਸੋ ਟੋਟਲ ਹੁਣ ਤੱਕ ਤੁਸੀਂ ਦੇਖਿਆ ਹੋਣਾ ਕਿੰਨੇ ਕੁ ਜਿਹੜੇ ਲੋਕ ਹੈਗੇ ਨੇ ਵੋਟ ਪਈਆਂ ਨੇ?
ਮੈਂ ਤਾਂ ਵੋਟਾਂ ਤਿੰਨ ਵੋਟਾਂ ਤਿੰਨ ਵੋਟਾਂ ਪਈ ਚੁੱਕੀਆਂ ਮੇਰੇ ਤੇ ਪਹਿਲਾਂ, ਤਿੰਨ ਵੋਟਾਂ ਪਈਆਂ ਜੀ, ਚੌਥੀ ਵੋਟ ਮੇਰੀ ਪਈ ਹੈ ਜੀ।
ਹਾਂ, ਸੋ ਮਹਿਜ਼ ਚਾਰ ਵੋਟਾਂ ਪਈਆਂ ਨੇ, ਬਾਰਾਂ ਸੌ ਤੋਂ ਵੱਧ ਜਿਹੜੀ ਕਿ ਇੱਥੋਂ ਦੀ ਪਾਪੂਲੇਸ਼ਨ ਹੈਗੀ ਹੈ।
ਹਾਂਜੀ ਹਾਂਜੀ, ਤੇ ਚਾਰ ਵੋਟਾਂ ਪਈਆਂ ਨੇ।
ਹਾਂ, ਸੋ ਦੇਖ ਸਕਦੇ ਹੋ ਕਿ ਬਾਰਾਂ ਸੌ ਤੋਂ ਵੱਧ ਜਿਹੜੀ ਕਿ ਚਾਰੇ ਪੰਜ ਪਿੰਡਾਂ ਦੇ ਜਿਹੜੇ ਕਿ ਲੋਕ ਹੈਗੇ ਨੇ, ਪਰ ਮਹਿਜ਼ ਚਾਰ ਵੋਟਾਂ ਹੀ ਪੋਲ ਹੋਣੀਆਂ, ਉਹ ਬੜੀ ਹੈਰਾਨੀਜਨਕ ਗੱਲ ਹੈਗੀ ਹੈ। ਹੋਰ ਜਿਹੜੇ ਲੋਕ ਹੈਗੇ ਨੇ ਉਹਨਾਂ ਨਾਲ ਵੀ ਰਾਬਤਾ ਕਰਾਂਗੇ ਪਿੰਡ ਦੇ ਲੋਕਾਂ ਨਾਲ, ਆਓ ਮਿਲਵਾਉਂਦੇ ਹਾਂ। ਸੋ ਇੱਕ ਪਾਸੇ ਤੁਹਾਨੂੰ ਤਸਵੀਰ ਹ- ਦਿਖਾਈ ਹੈਗੀ ਹੈ ਪੋਲਿੰਗ ਬੂਥ ਦੀ, ਜਿੱਥੇ ਕਿ ਕੋਈ ਵੀ ਜਿਹੜਾ ਕਿ ਪਿੰਡ ਦਾ ਵਿਅਕਤੀ ਵੋਟ ਪੋਲ ਕਰਨ ਲਈ ਨਹੀਂ ਗਿਆ, ਪਰ ਦੂਜੇ ਪਾਸੇ ਤੁਹਾਨੂੰ ਦਿਖਾਵਾਂਗੇ ਕਿ ਕੁਝ ਜਿਹੜੇ ਪਿੰਡ ਦੇ ਲੋਕ ਬੈਠੇ ਹੋਏ ਹੈਗੇ ਨੇ ਅ, ਦਰਖਤ ਦੇ ਥੱਲੇ ਜਿਹੜੀ ਛਾਂ ਮਾਰ ਰਹੇ ਹੈਗੇ ਨੇ, ਗਰਮੀ ਤੋਂ ਬਚ ਰਹੇ, ਪਰ ਇਹਨਾਂ ਦੇ ਵੱਲੋਂ ਰੋਸ ਅ, ਰੋਸ ਦਾ ਜ਼ਾਹਰ ਕੀਤਾ ਜਾ ਰਿਹਾ, ਪਰ ਕੋਈ ਵੀ ਅਜਿਹਾ ਪਰਸਨ ਨਹੀਂ ਹੈ ਜੋ ਕਿ ਮੀਡੀਆ ਕੰਮ ਸਾਹਮਣੇ ਆ ਕੇ ਇਹ ਕਹਿ ਸਕੇ ਕਿ ਸਾਡੇ ਪਿੰਡ ਦੇ ਵਿੱਚ ਇਹ ਦਿੱਕਤ ਹੈ, ਇਹ ਪਰੇਸ਼ਾਨੀ ਹੈ, ਕਿ ਇਹ ਮਸਲੇ ਦਾ ਹੱਲ ਨਹੀਂ ਹੋਇਆ, ਇਸ ਕਰਕੇ ਅਸੀਂ ਸਿਆਸੀ ਲੀਡਰਾਂ ਦੇ ਖਿਲਾਫ ਇਹ ਰੋਸ ਜ਼ਾਹਰ ਕਰ ਰਹੇ ਹਾਂ। ਪਰ ਜੋ ਮੀਡੀਆ ਰਿਪੋਰਟਾਂ ਸਾਹਮਣੇ ਆਈਆਂ, ਪਿੰਡ ਦੇ ਲੋਕਾਂ ਦਾ ਇਹ ਕਹਿਣਾ ਹੈ ਕਿ ਇੱਥੇ ਜ਼ਿਆਦਾਤਰ ਜਿਹੜਾ ਇਲਾਕਾ ਹੈ ਉਹ ਪਾਣੀ ਦੀ ਮਾਰ ਹੇਠ ਆਉਂਦਾ ਹੈ ਅਤੇ ਚੰਡੀਗੜ੍ਹ ਦੇ ਨਾਲ ਲੱਗਦੇ ਜਿਹੜੇ ਪਿੰਡ ਹੈਗੇ ਨੇ, ਮਹਿਜ਼ ਚੰਡੀਗੜ੍ਹ ਤੋਂ ਕੁਝ ਹੀ ਦੂਰੀ ਦੇ ਉੱਪਰ ਹੈਗੇ ਨੇ, ਜਿੱਥੇ ਕਿ ਹਲੇ ਵੀ ਮੁੱਢਲੀਆਂ ਸਹੂਲਤਾਂ ਤੱਕ ਉਪਲਬਧ ਨਹੀਂ ਹੈ। ਪਿੰਡ ਕਾਫੀ ਪਿਛੜਿਆ ਹੋਇਆ ਅਤੇ ਇਹੀ ਵੱਡੀ ਵਜ੍ਹਾ ਹੈਗੀ ਹੈ ਕਿ ਜਿਹੜੇ ਲੋਕ ਹੈਗੇ ਨੇ ਆਪਣੇ ਅੱਜ ਵੋਟ ਅਧਿਕਾਰ ਦਾ ਇਸਤੇਮਾਲ ਨਹੀਂ ਕਰ ਰਹੇ। ਬੇਸ਼ੱਕ ਇਹਨਾਂ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਕ- ਕਾਫੀ ਸਮਾਂ ਪਹਿਲਾਂ ਹੀ ਜਿਹੜਾ ਕਿ ਬਾਈਕਾਟ ਦਾ ਐਲਾਨ ਕਰ ਦਿੱਤਾ ਗਿਆ ਸੀ, ਪਰ ਹਲੇ ਤੱਕ ਕਿਸੇ ਵੀ ਲੀਡਰ ਨੇ ਇਹਨਾਂ ਤੱਕ ਪਹੁੰਚ ਨਹੀਂ ਕੀਤੀ। ਸੋ ਹੁਣ ਦੇਖਣਾ ਹੋਵੇਗਾ ਕਿ ਥੋੜਾ ਹੀ ਸਮਾਂ ਬਾਕੀ ਰਹਿ ਗਿਆ ਹੈ, ਚਾਰ ਜਾਂ ਪੰਜ ਘੰਟੇ ਜਿਹੜੇ ਕਿ ਪੋਲਿੰਗ ਬੂਥਾਂ ਦੇ ਉੱਪਰ ਹੋਰ ਜਿਹੜੀ ਕਿ ਵੋਟ ਪੋਲ ਕਰਨ ਦਾ ਸਮਾਂ ਹੈਗਾ, ਕਿ ਇਹਨਾਂ ਤੱਕ ਕੋਈ ਆਗੂ ਪਹੁੰਚ ਕਰਦਾ ਹੈ, ਕਿ ਇਹਨਾਂ ਦੀ ਕੋਈ ਬਾਂਹ ਫੜਦਾ ਹੈ, ਕਿ ਇਹ ਆਪਣੇ ਮਤ ਅਧਿਕਾਰ ਦੀ ਵਰਤੋਂ ਕਰਦੇ ਨੇ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਵਧੇਰੇ ਅਪਡੇਟ ਲਈ ਜੁੜੇ ਰਹੋ Hamdard T V ਦੇ।